ਸਵੇਰ ਤੋਂ ਹੀ ਕਾਲਜ ਵਿੱਚ ਫੈਡਰੇਸ਼ਨ ਦੇ ਸਿੰਘ ਜੁੜਨੇ ਸ਼ੁਰੂ ਹੋ ਗਏ ਸਨ। ਸਭਰਾਵਾਂ ਵਾਲਿਆਂ ਨੇ ਵੀ ਟਰਾਲੀਆਂ ਵਿੱਚ ਆਪਣੇ ਬੰਦੇ ਢੁਆ ਲਿਆਂਦੇ ਸਨ। ਬੁੱਧੂ ਦੀ ਢਾਣੀ ਵੀ ਪੂਰੇ ਜੌਲ ਵਿੱਚ ਸੀ। ਫੈਡਰੇਸ਼ਨ ਦੇ ਕਈ ਸੀਨੀਅਰ ਮੈਂਬਰ ਵੀ ਆਣ ਢੁਕੇ ਸਨ। ਸਤਵੰਤ ਸਿੰਘ ਪਾਹੜਾ, ਮਨਜੀਤ ਸਿੰਘ ਵੀ ਹਾਜ਼ਰ ਹੋਏ। ਦੋਨੋਂ ਧਿਰਾਂ ਆਹਮੋ-ਸਾਹਮਣੇ ਸਨ। ਪ੍ਰਿੰਸੀਪਲ ਨੇ ਕਾਲਜ ਵਿੱਚ ਛੁੱਟੀ ਕਰ ਦਿੱਤੀ ਸੀ। ਅਜੇ ਕੁਝ ਦੇਰ ਪਹਿਲਾਂ ਹੀ ਕਾਲਜ ਵਿੱਚ ਪਹੁੰਚੇ ਸਟੂਡੈਂਟ ਵਾਪਸ ਘਰਾਂ ਨੂੰ ਜਾ ਰਹੇ ਸਨ। ਕਾਲਜ ਜੰਗ ਦਾ ਅਖਾੜਾ ਬਣਨ ਜਾ ਰਿਹਾ ਸੀ। ਇੰਨੀ ਦੇਰ ਨੂੰ ਫੈਡਰੇਸ਼ਨ ਦੇ ਸਿੰਘਾਂ ਨੂੰ ਨਿਰਮਲ ਸਿੰਘ ਨਿੰਮਾ ਕਾਲਜ ਦੇ ਗੇਟ ਕੋਲ ਆਉਂਦਾ ਦਿਸਿਆ। ਉਸ ਨੂੰ ਵੇਖਦੇ ਹੀ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਣੇ ਸ਼ੁਰੂ ਹੋ ਗਏ। ਨਿਰਮਲ ਸਿੰਘ ਨਿੰਮਾ ਤਾਂ ਫੈਡਰੇਸ਼ਨ ਦੇ ਸਿੰਘਾਂ ਦੀ ਰੀੜ੍ਹ ਦੀ ਹੱਡੀ ਸੀ। ਉਸ ਦੇ ਆਉਣ ਦੀ ਦੇਰ ਹੀ ਸੀ ਕਿ ਫੈਡਰੇਸ਼ਨ ਦੇ ਸਿੰਘਾਂ ਨੇ ਵਿਰੋਧੀ ਧਿਰ 'ਤੇ ਹਮਲਾ ਬੋਲ ਦਿੱਤਾ। ਵਰਦੀਆਂ ਕਿਰਪਾਨਾਂ ਵਿੱਚ ਪਤਾ ਨਹੀਂ ਸੀ ਚੱਲ ਰਿਹਾ ਕਿ ਕੀ ਹੋ ਜਾਣਾ ਹੈ। ਰਵਿੰਦਰ ਨੇ ਨਲਕੇ ਦਾ ਹੈਂਡਲ ਬੁੱਧੂ ਦੇ ਸਿਰ ਵਿੱਚ ਦੇ ਮਾਰਿਆ। ਰਾਜਵੀਰ ਨੇ ਕਿਰਚ ਬੁੱਧੂ ਵੱਲ ਚਲਾਈ, ਬੁੱਧੂ ਦੇ ਮੂਹਰੇ ਹੱਥ ਕਰ ਲਿਆ। ਕਿਰਚ ਬੁੱਧੂ ਦੇ ਹੱਥ ਦੇ ਆਰ-ਪਾਰ ਨਿਕਲ ਗਈ। "ਮੈਨੂੰ ਮਾਰਿਓ ਨਾ ਭਾਅ ਜੀ, ਮੈਨੂੰ ਮਾਰੋ ਨਾ," ਲਹੂ-ਲੁਹਾਨ ਹੋਇਆ ਬੁੱਧੂ ਮਿੰਨਤਾਂ ਕਰ ਰਿਹਾ ਸੀ। ਫੈਡਰੇਸ਼ਨ ਦੇ ਵਾਰਾਂ ਅੱਗੇ ਵਿਰੋਧੀ ਧਿਰ ਬਹੁਤਾ ਚਿਰ ਅੜ ਨਾ ਸਕੀ। ਟਰਾਲੀਆਂ ਭਰ-ਭਰ ਲਿਆਂਦੇ ਹਮਾਇਤੀ ਪੈਰਾਂ ਸਿਰਾਂ 'ਤੇ ਰੱਖ ਕੇ ਭੱਜ ਨਿਕਲੇ। ਭੱਜਦੇ ਜਾਂਦਿਆਂ ਵਿੱਚੋਂ ਇੱਕ ਭਾਰੇ ਸਰੀਰ ਵਾਲਾ ਹਮਾਇਤੀ ਸਿੰਘਾਂ ਦੇ ਅੜਿੱਕੇ ਚੜ੍ਹ ਗਿਆ। ਲੋਹੇ ਦੀਆਂ ਰਾਡਾਂ ਮਾਰ-ਮਾਰ ਉਸ ਦੀ ਬਾਂਹ ਤੋੜ ਦਿੱਤੀ। ਉਸ ਨੂੰ ਤਾਂ ਸਤਵੰਤ ਸਿੰਘ ਪਾਹੜਾ ਅਤੇ ਨਿਰਮਲ ਸਿੰਘ ਨਿੰਮਾ ਨੇ ਬਚਾਇਆ, ਨਹੀਂ ਤਾਂ ਸ਼ਾਇਦ ਉਹ ਜਿਉਂਦਾ ਵਾਪਸ ਨਾ ਜਾਂਦਾ। ਨਿੰਮੇ ਦੇ ਕਹਿਣ 'ਤੇ ਉਸ ਨੂੰ ਛੱਡ ਦਿੱਤਾ ਗਿਆ। ਮੈਦਾਨ ਫੈਡਰੇਸ਼ਨ ਦੇ ਹੱਥ ਰਿਹਾ। ਸਰਾਵਾਂ ਵਾਲੇ ਲਾਟੀ ਅਤੇ ਜਸਵਿੰਦਰ ਕਿਧਰੇ ਨਜ਼ਰ ਨਹੀਂ ਸੀ ਆ ਰਹੇ। ਕਾਲਜ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜ ਰਹੇ ਸਨ। ਨਿੰਮੇ ਨੇ ਸਾਰੇ ਸਿੰਘ ਇਕੱਠੇ ਕੀਤੇ ਅਤੇ ਸਾਰਿਆਂ ਨੂੰ ਸੰਬੋਧਿਤ ਹੁੰਦਾ ਹੋਇਆ ਬੋਲਿਆ, "ਗੱਲ ਸੁਣੋ ਬਈ ਭਰਾਵੋ, ਮੋਰਚਾ ਆਪਾਂ ਸਰ ਕਰ ਲਿਆ ਹੈ। ਹੁਣ ਜਿੰਨੀ ਛੇਤੀ ਹੋਵੇ ਇੱਥੋਂ ਨਿਕਲੋ। ਇਹ ਨਾ ਹੋ ਕਿ ਆਪਣਾ ਕੋਈ ਭਰਾ ਪੁਲਿਸ ਦੇ ਹੱਥ ਆ ਜਾਵੇ।" ਸਾਰੇ ਸਿੰਘ ਇੱਕ-ਇੱਕ, ਦੋ-ਦੋ ਕਰਕੇ ਕਾਲਜ ਵਿੱਚੋਂ ਨਿਕਲ ਤੁਰੇ ਅਤੇ ਵੱਖੋ-ਵੱਖਰੀਆਂ ਬੱਸਾਂ ਵਿੱਚ ਬੈਠ ਸਭਰਾਵਾਂ ਬੈਠ ਰਵਾਨਾ ਹੋ ਗਏ। ਨਿੰਮਾ ਦੀ ਗੱਲ ਸੱਚ ਹੋ ਨਿੱਬੜੀ। 15-20 ਮਿੰਟਾਂ ਵਿੱਚ ਕਾਲਜ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਗਿਆ। ਹੁਣ ਪੁਲਿਸ ਇੱਕ ਤਰ੍ਹਾਂ ਨਾਲ ਕਾਲਜ 'ਚ ਚੌਕੀ ਪਾ ਕੇ ਬਹਿ ਗਈ। ਫੈਡਰੇਸ਼ਨ ਦੇ ਸਿੰਘਾਂ ਦਾ ਕਾਲਜ ਆਉਣਾ ਕਾਫ਼ੀ ਘਟ ਗਿਆ ਸੀ। ਰਾਜਵੀਰ ਨੇ ਗੁਰਾਇਆ ਬੱਸ ਅੱਡੇ 'ਤੇ ਪ੍ਰਿੰਸੀਪਲ ਨੂੰ ਮਿਲ ਕੇ ਗੱਲ ਕੀਤੀ ਅਤੇ ਫੇਰ ਪ੍ਰਿੰਸੀਪਲ ਨੇ ਕੁਝ ਕੁ ਹਫ਼ਤਿਆਂ ਵਿੱਚ ਹੀ ਪੁਲਿਸ ਦਾ ਕਾਲਜ ਵਿੱਚ ਆਉਣਾ ਬੰਦ ਕਰ ਦਿੱਤਾ। ਫੈਡਰੇਸ਼ਨ ਦੇ ਸਿੰਘ ਹੁਣ ਫੇਰ ਆਮ ਵਾਂਗ ਕਾਲਜ ਆਉਣ ਲੱਗ ਪਏ ਸਨ। ਕਾਲਜ ਦੀ ਚਾਰਦੀਵਾਰੀ ਅੰਦਰ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਸ਼ੁਰੂ ਤੋਂ ਹੀ ਕਾਮਰੇਡਾਂ ਨਾਲ ਖੜਕਦੀ ਰਹਿੰਦੀ ਸੀ। ਕਾਮਰੇਡਾਂ ਕੋਲ ਇਹ ਬਰਦਾਸ਼ਤ ਨਹੀਂ ਸੀ ਹੁੰਦਾ ਕਿ ਉਹਨਾਂ ਦੇ ਗੜ੍ਹ ਵਿੱਚ ਖਾਲਿਸਤਾਨੀ ਵਿਚਾਰਧਾਰਾ ਸਿਰ ਚੁੱਕੇ। ਅਸਲ ਵਿੱਚ ਕਾਮਰੇਡ ਹਰਕ੍ਰਿਸ਼ਨ ਸੁਰਜੀਤ ਦਾ ਪਿੰਡ ਬੁਡਾਲਾ ਜੰਡਿਆਲੇ ਦੇ ਬਿਲਕੁਲ ਨਾਲ ਹੋਣ ਕਰਕੇ ਇੱਥੇ ਕਾਮਰੇਡਾਂ ਦਾ ਰਸੂਖ਼ ਸੀ। ਰੁੜਕਾ ਕਲਾਂ ਪਿੰਡ ਦਾ ਕੁਲਜੰਤ ਸਿੰਘ ਜਾਤੀ ਪੰਜਾਬ ਵਿੱਚ ਮੰਨਿਆ ਹੋਇਆ ਕਾਮਰੇਡ ਸੀ। ਉਸ ਨੇ ਅਤੇ ਬਾਕੀ ਹੋਰ ਕਾਮਰੇਡ ਆਗੂਆਂ ਨੇ ਕਾਲਜ ਵਿੱਚ ਪੜ੍ਹਦੇ ਕਾਮਰੇਡੀ ਵਿਚਾਰਧਾਰਾ ਵਾਲੇ ਮੁੰਡਿਆਂ ਨੂੰ ਸ਼ਹਿ ਦੇਣੀ ਸ਼ੁਰੂ ਕਰ ਦਿੱਤੀ ਸੀ। ਕਾਮਰੇਡ ਜਾਤੀ ਬੜੀ ਦੇਰ ਤੋਂ ਖਾੜਕੂਆਂ ਦੀ ਅੱਖ ਵਿੱਚ ਰੜਕਦਾ ਸੀ। ਚੰਗੇ ਭਾਗਾਂ ਕਾਰਨ ਉਹ ਬਚਦਾ ਆ ਰਿਹਾ ਸੀ। ਖਾਲਿਸਤਾਨੀ ਜੁਝਾਰੂਆਂ ਨੂੰ ਸ਼ੱਕ ਸੀ ਕਿ ਭਾਈ ਗੁਰਦੇਵ ਸਿੰਘ ਦੇਵ ਰੁੜਕਾ ਕਲਾਂ ਨੂੰ ਸ਼ਹੀਦ ਕਰਾਉਣ ਪਿੱਛੇ ਜਾਤੀ ਦਾ ਹੱਥ ਹੈ। ਭਾਈ ਗੁਰਦੇਵ ਸਿੰਘ ਇੱਕ ਸ਼ਾਂਤ ਸਾਧੂ ਸੁਭਾਅ ਦਾ ਮਾਲਕ ਸੀ। ਗੁਰਦੇਵ ਸਿੰਘ ਇੱਕ ਸ਼ਾਂਤ ਸਾਧੂ ਸੁਭਾਅ ਦਾ ਮਾਲਕ ਸੀ। 1984 ਦੇ ਹਰਿਮੰਦਰ ਸਾਹਿਬ 'ਤੇ ਹੋਏ ਹਮਲੇ ਤੋਂ ਬਾਅਦ ਉਹ ਵੀ ਮਹਿਸੂਸ ਕਰਨ ਲੱਗ ਪਿਆ ਸੀ ਕਿ ਹਿੰਦੁਸਤਾਨ ਦੀ ਸਰਕਾਰ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾਉਣਾ ਚਾਹੁੰਦੀ ਹੈ। ਖਾਲਿਸਤਾਨੀ ਜੁਝਾਰੂਆਂ ਨਾਲ ਸੰਪਰਕ ਵਿੱਚ ਆਉਣ ਕਰਕੇ ਭਾਈ ਗੁਰਦੇਵ ਸਿੰਘ ਦੇਵ ਜਾਤੀ ਦੀਆਂ ਅੱਖਾਂ ਵਿੱਚ ਰੜਕਦਾ ਸੀ। ਜਲੰਧਰ ਦੇ ਲਾਗੇ ਪਿੰਡ ਬਰਾਮ ਕੋਲੋਂ ਪੁਲਿਸ ਨੇ ਭਾਈ ਗੁਰਦੇਵ ਸਿੰਘ ਨੂੰ ਫੜ ਲਿਆ ਸੀ ਅਤੇ ਫੇਰ ਤਸ਼ੱਦਦ ਕਰ ਕਰ ਕੇ ਸ਼ਹੀਦ ਕਰ ਦਿੱਤਾ ਸੀ। ਉਸ ਨੂੰ ਸ਼ਹੀਦ ਕਰਾਉਣ ਪਿੱਛੇ ਜਾਤੀ ਦਾ ਹੱਥ ਸੀ। ਜਾਤੀ ਵਰਗੇ ਹੀ ਕੁਝ ਹੋਰ ਕਾਮਰੇਡ ਆਗੂਆਂ ਦੀ ਚੁੱਕ ਵਿੱਚ ਆ ਕੇ ਕਾਮਰੇਡ ਮੁੰਡਿਆਂ ਨੇ ਸਿਰ ਚੁੱਕਣੇ ਸ਼ੁਰੂ ਕਰ ਦਿੱਤੇ ਸਨ। ਪੰਥਕ ਕਮੇਟੀ ਅਤੇ ਹੁਕਮ ਅਨੁਸਾਰ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਵੀ ਕਾਲਜ ਵਿੱਚ ਕੋਡ ਆਫ਼ ਕੰਡਕਟ ਲਾਗੂ ਕੀਤਾ ਹੋਇਆ ਸੀ। ਸੋਮਵਾਰ ਅਤੇ ਵੀਰਵਾਰ ਵਾਲੇ ਦਿਨ ਮੁੰਡੇ ਅਤੇ ਕੁੜੀਆਂ ਕੇਸਰੀ ਦਸਤਾਰਾਂ ਅਤੇ ਦੁਪੱਟੇ ਲੈ ਕੇ ਕਾਲਜ ਆਉਂਦੇ ਸਨ।
ਜਿਨ੍ਹਾਂ ਕੁਝ ਸਟੂਡੈਂਟਾਂ ਦੀ ਆਰਥਿਕ ਹਾਲਤ ਠੀਕ ਨਹੀਂ ਸੀ, ਉਹਨਾਂ ਨੂੰ ਜਥੇਬੰਦੀ ਵੱਲੋਂ ਦਸਤਾਰਾਂ ਲੈ ਕੇ ਦਿੱਤੀਆਂ ਗਈਆਂ ਸਨ। ਪਰ ਕਾਮਰੇਡਾਂ ਨੇ ਕਾਲਜ ਵਿੱਚ ਇੱਕ ਨਵਾਂ ਹੀ ਕੰਮ ਸ਼ੁਰੂ ਕਰ ਦਿੱਤਾ ਸੀ। ਉਹ ਹਰ ਸੋਮਵਾਰ ਅਤੇ ਵੀਰਵਾਰ ਵਾਲੇ ਦਿਨ ਕੁੜੀਆਂ ਵਰਗੀਆਂ ਸਲਵਾਰਾਂ ਪਾ ਕੇ ਕਾਲਜ ਆਉਣ ਲੱਗ ਪਏ ਸਨ। ਇੱਕ ਦਿਨ ਰਾਜਵੀਰ ਆਪਣਾ ਇਕਨੋਮਿਕਸ ਦਾ ਪੀਰੀਅਡ ਲਾ ਕੇ ਅਜੇ ਬਾਹਰ ਹੀ ਨਿਕਲ ਰਿਹਾ ਸੀ ਕਿ ਰਵਿੰਦਰ ਉਹਨੂੰ ਆਪਣੇ ਵੱਲ ਆਉਂਦਾ ਦਿਸਦਿਆਂ ਇਸ ਤੋਂ ਪਹਿਲਾਂ ਕਿ ਰਾਜਵੀਰ ਉਸ ਨੂੰ ਕੁਝ ਪੁੱਛਦਾ, ਉਸ ਤੋਂ ਪਹਿਲਾਂ ਹੀ ਰਵਿੰਦਰ ਬੋਲ ਪਿਆ, "ਸਾਰੇ ਦਫ਼ਤਰ ਵਿੱਚ ਬੈਠੇ ਤੇਰੀ ਉਡੀਕ ਕਰ ਰਹੇ ਹਨ, ਚੱਲ ਛੇਤੀ ਚੱਲ।" ਉਹ ਦੋਨੋਂ ਜਾਣੇ ਕਾਹਲੇ ਕਦਮਾਂ ਨਾਲ ਦਫ਼ਤਰ ਵੱਲ ਨੂੰ ਤੁਰ ਪਏ। ਦਫ਼ਤਰ ਵਿੱਚ ਵੜਦਿਆਂ ਹੀ ਉਹਨਾਂ ਦੇ ਕੰਨੀਂ ਇੱਕ ਸੱਤੇ ਦੇ ਬੋਲ ਗੂੰਜੇ, "ਇਹਨਾਂ ਕਾਮਰੇਡਾਂ ਦਾ ਕੁਝ ਕਰਨਾ ਪੈਣਾ, ਸਾਲੇ ਸੁੱਥਣਾਂ ਜਿਹੀਆਂ ਪਾ ਕੇ ਆਪਦੇ ਚੌੜੇ ਹੋ ਕੇ ਤੁਰਦੇ ਨੇ।" ਸੱਤਾ ਕੋਡ ਆਫ਼ ਕੰਡਕਟ ਦੀ ਉਲੰਘਣਾ ਤੋਂ ਦੁਖੀ ਸੀ। "ਮੈਂ ਤਾਂ ਕਈਆਂ ਦਿਨਾਂ ਦਾ ਕਹਿਨਾਂ ਕਿ ਜਦ ਤੱਕ ਇਹਨਾਂ ਦੋ ਚਹੁੰ ਦੇ ਛਿੱਤਰ ਨਹੀਂ ਫਿਰਦਾ, ਇਹਨਾਂ ਨੇ ਸੂਤ ਨਹੀਂ ਆਉਣਾ।" ਸੱਤਾ ਆਪਣੀ ਥਾਂ ਪਾਵਾ ਛੱਡ ਰਿਹਾ ਸੀ। "ਮੇਰਾ ਖ਼ਿਆਲ ਐ ਆਪਾਂ ਇੱਕ ਵਾਰੀ ਉਹਨਾਂ ਨਾਲ ਪਿਆਰ ਨਾਲ ਗੱਲ ਕਰੀਏ। ਜੇ ਫੇਰ ਵੀ ਨਹੀਂ ਮੰਨਦੇ ਤਾਂ ਫੇਰ ਦੇਖਾਂਗੇ ਕੀ ਕਰਨਾ।" ਰਾਜਵੀਰ ਬੋਲਿਆ। "ਠੀਕ ਐ, ਫੇਰ ਬੁਲਾਓ ਉਹਨਾਂ ਦੇ ਪ੍ਰਧਾਨ ਨੂੰ।" ਸੈਦੋਵਾਲੀਏ ਬੱਲੀ ਨੇ ਹਮੇਸ਼ਾ ਵਾਂਗ ਆਪਣਾ ਫ਼ੈਸਲਾ ਸੁਣਾ ਦਿੱਤਾ। ਜਗਤਾਰ ਸਿੰਘ ਤਾਰਾ ਅਤੇ ਜੱਸਾ ਜਾ ਕੇ ਕਾਮਰੇਡਾਂ ਦੇ ਪ੍ਰਧਾਨ ਨੂੰ ਬੁਲਾ ਲਿਆਏ। ਉਹਦੇ ਨਾਲ ਦੋ ਜਾਣੇ ਹੋਰ ਵੀ ਆ ਗਏ। ਪ੍ਰਧਾਨ ਦੇ ਨਾਲ ਗੱਲ ਕਰਨ ਦੀ ਜ਼ਿੰਮੇਵਾਰੀ ਸੱਤੇ ਦੀ ਲਾਈ। "ਤੇਰੇ ਨਾਲ ਸਿੱਧੀ ਗੱਲ ਕਰਦੇ ਆਂ ਪ੍ਰਧਾਨਾ ਬਾਈ, ਆਹ ਕਿਹੜੀਆਂ ਤੁਸੀਂ ਸੁੱਥਣਾਂ ਜਿਹੀਆਂ ਪਾ ਕੇ ਕਾਲਜ ਆਉਂਦੇ ਹੋ, ਇਹ ਬੰਦ ਕਰ ਦੇਵੋ ਅਤੇ ਬੰਦਿਆਂ ਵਰਗੇ ਕੱਪੜੇ ਪਾ ਕੇ ਕਾਲਜ ਆਇਆ ਕਰੋ।" ਸੱਤੇ ਨੇ ਪਿਆਰ ਨਾਲ ਗੱਲ ਕਰਨ ਦੀ ਥਾਂ ਅਫ਼ਸਰਸ਼ਾਹੀ ਹੁਕਮ ਚਾੜ੍ਹ ਦਿੱਤਾ। "ਨਾ ਤੁਸੀਂ ਹੁਣ ਸਾਨੂੰ ਦੱਸੋਗੇ ਕਿ ਅਸੀਂ ਕਿਹੜੇ ਕੱਪੜੇ ਪਾ ਕੇ ਕਾਲਜ ਆਈਏ? ਤੁਸੀਂ ਹੁੰਦੇ ਕੌਣ ਓ ਸਾਡੀ ਟੋਕਾ-ਟਾਕੀ ਕਰਨ ਵਾਲੇ?" ਕਾਮਰੇਡਾਂ ਦਾ ਪ੍ਰਧਾਨ ਗੁੱਸੇ ਵਿੱਚ ਉੱਬਲ ਰਿਹਾ ਸੀ। "ਪਤਾ ਤੈਨੂੰ ਵੀ ਏ ਪ੍ਰਧਾਨਾ ਕਿ ਅਸੀਂ ਕੌਣ ਹਾਂ। ਤੂੰ ਰੁੜਕੇ ਵਾਲੇ ਜਾਤੀ ਕਾਮਰੇਡ ਦੇ ਸਿਰ 'ਤੇ ਸ਼ੇਰ ਬਣਿਆ ਬੈਠਾ ਏਂ, ਪਰ ਯਾਦ ਰੱਖੀਂ, ਉਹ ਇੱਕ ਵਾਰੀ ਤਾਂ ਬਚ ਗਿਆ, ਪਰ ਅਗਲੀ ਵਾਰ ਨਹੀਂ ਬਚਦਾ। ਤੂੰ ਉਸ ਦੀ ਸ਼ਹਿ 'ਤੇ ਸਾਡੇ ਨਾਲ ਵੈਰ ਨਾ ਪਾ ਅਤੇ ਜਿਸ ਤਰ੍ਹਾਂ ਤੈਨੂੰ ਕਹਿ ਰਹੇ ਹਾਂ ਮੰਨ ਜਾ।" ਰਾਜਵੀਰ ਨੇ ਬੜੇ ਠਰ੍ਹੰਮੇ ਨਾਲ ਆਖਿਆ।
ਜਾਤੀ ਕਾਮਰੇਡ ਉੱਤੇ ਇੱਕ ਵਾਰੀ ਖਾੜਕੂਆਂ ਨੇ ਹਮਲਾ ਕੀਤਾ ਸੀ ਸੰਗ ਢੇਸੀਆਂ ਪਿੰਡ ਕੋਲ। ਉਸ ਹਮਲੇ ਵਿੱਚ ਉਸ ਦਾ ਗੰਨਮੈਨ ਮਾਰਿਆ ਗਿਆ ਸੀ, ਪਰ ਜਾਤੀ ਬਚ ਗਿਆ ਸੀ। ਇਸ ਤੋਂ ਪਹਿਲਾਂ ਕਿ ਕੋਈ ਹੋਰ ਕੁਝ ਕਹਿੰਦਾ, ਸੈਦੋ ਵਾਲੀਏ ਬੱਲੀ ਨੇ ਆਪਣਾ ਫ਼ੈਸਲਾ ਸੁਣਾ ਦਿੱਤਾ। "ਗੱਲ ਸੁਣ ਲੈ ਬਾਈ ਪ੍ਰਧਾਨਾ, ਅਗਲੇ ਸੋਮਵਾਰ ਤੋਂ ਜੇ ਕਿਸੇ ਨੌਜਵਾਨ ਮੁੰਡੇ ਦੇ ਅਸੀਂ ਸੁੱਥਣ ਜਿਹੀ ਪਾਈ ਦੇਖ ਲਈ ਤਾਂ ਫੇਰ ਜਾਂ ਉਹ ਨਹੀਂ ਜਾਂ ਅਸੀਂ ਨਹੀਂ।" ਬੱਲੀ ਦੀ ਗੱਲ ਸੁਣ ਕੇ ਕਾਮਰੇਡਾਂ ਦਾ ਪ੍ਰਧਾਨ ਅੱਗ ਬਬੂਲਾ ਹੋ ਗਿਆ ਅਤੇ ਦਫ਼ਤਰ 'ਚੋਂ ਨਿਕਲਦਾ ਹੋਇਆ ਬੋਲਿਆ, "ਅਸੀਂ ਪਾਵਾਂਗੇ ਸਲਵਾਰਾਂ, ਤੁਸੀਂ ਕਰ ਲਿਓ ਜੋ ਕਰਨਾ।" ਸੋਮਵਾਰ ਦੇ ਦਿਨ ਜਥੇਬੰਦੀ ਦੇ ਸਾਰੇ ਸਿੰਘ ਕਾਲਜ ਪਹੁੰਚ ਚੁੱਕੇ ਸਨ। ਅੱਜ ਕਾਮਰੇਡਾਂ ਨਾਲ ਦੋ-ਦੋ ਹੱਥ ਕਰਨੇ ਪੈਣੇ ਹਨ। ਸਟਿੱਕ ਸਟੂਡੈਂਟ ਫੈਡਰੇਸ਼ਨ ਦੀ ਇੱਜ਼ਤ ਦਾ ਸਵਾਲ ਸੀ। ਜੰਡਿਆਲੇ ਕਾਲਜ ਵਿੱਚ ਕੋਈ ਫੈਡਰੇਸ਼ਨ ਦੀ ਗੱਲ ਨਾ ਮੰਨੇ, ਇਹ ਤਾਂ ਅਣਹੋਣੀ ਜਿਹੀ ਗੱਲ ਸੀ। ਦੂਜੇ ਪਾਸੇ ਲਾਲ ਸਲਾਮ ਵਾਲੇ ਵੀ ਪੂਰੀ ਤਿਆਰੀ ਨਾਲ ਆਣ ਢੁਕੇ ਸਨ। ਦੋਨੋਂ ਗਰੁੱਪ ਆਹਮੋ-ਸਾਹਮਣੇ ਸਨ। ਉਸੇ ਵੇਲੇ ਹੀ ਪਤਾ ਨਹੀਂ ਕਿਵੇਂ ਸਤਵੰਤ ਸਿੰਘ ਪਾਹੜਾ ਆ ਪ੍ਰਗਟ ਹੋਇਆ। ਉਸ ਨੂੰ ਵੇਖ ਕੇ ਫੈਡਰੇਸ਼ਨ ਦੇ ਸਿੰਘਾਂ ਨੂੰ ਤਾਂ ਲਾਲੀਆਂ ਚੜ੍ਹ ਗਈਆਂ। ਬੋਲੇ ਸੋ ਨਿਹਾਲ ਦੇ ਜੈਕਾਰੇ ਨਾਲ ਕਾਮਰੇਡਾਂ 'ਤੇ ਹੱਲਾ ਬੋਲ ਦਿੱਤਾ। ਵਰਦੀਆਂ ਕਿਰਪਾਨਾਂ ਵਿੱਚ ਪਤਾ ਨਹੀਂ ਸੀ ਚੱਲ ਰਿਹਾ ਕਿ ਕੀ ਹੋ ਰਿਹਾ ਹੈ। ਕੁਝ ਮਿੰਟਾਂ ਵਿੱਚ ਹੀ ਲਾਲ ਸਲਾਮ ਵਾਲਿਆਂ ਦੇ ਪੈਰ ਉੱਖੜ ਗਏ, ਉਹ ਮੈਦਾਨ ਛੱਡ ਕੇ ਭੱਜ ਨਿਕਲੇ। ਇੰਨੀ ਦੇਰ ਨੂੰ ਭਿੰਦੇ ਅਤੇ ਰਾਜੇ ਨੇ ਕਾਮਰੇਡ ਦਾ ਪ੍ਰਧਾਨ ਅਰਹਾਂ ਦੇ ਖੇਤਾਂ ਵਿੱਚੋਂ ਘੜੀਸ ਕੇ ਬਾਹਰ ਕੱਢ ਲਿਆਂਦਾ। ਪ੍ਰਧਾਨ ਤਾਂ ਵਿਚਾਰਾ ਮਿੰਨਤਾਂ ਕਰ ਰਿਹਾ ਸੀ, "ਭਾਅ ਜੀ, ਮੈਨੂੰ ਨਾ ਮਾਰਿਓ, ਮੈਂ ਨਹੀਂ ਮੁੜ ਕੇ ਕਦੀ ਸਲਵਾਰ ਪਾਉਂਦਾ।" ਪਾਹੜੇ ਦੇ ਕਹਿਣ 'ਤੇ ਉਸ ਨੂੰ ਛੱਡ ਦਿੱਤਾ ਗਿਆ ਸੀ, ਤਾਂ ਉਸ ਦੀ ਲਾਲ ਸਲਾਮ ਤਾਂ ਹੋ ਜਾਣੀ ਸੀ। ਕਾਮਰੇਡਾਂ ਨਾਲ ਹੋਈ ਇਸ ਝਪਟ ਤੋਂ ਬਾਅਦ ਪੰਥਕ ਕਮੇਟੀ ਦੁਆਰਾ ਲਾਗੂ ਕੀਤਾ ਕੋਡ ਆਫ਼ ਕੰਡਕਟ ਸਖ਼ਤੀ ਨਾਲ ਕਾਲਜ ਵਿੱਚ ਲਾਗੂ ਕਰਵਾਉਣਾ ਸ਼ੁਰੂ ਕਰ ਦਿੱਤਾ। ਜਿਹੜਾ ਕੋਈ ਨੌਜਵਾਨ ਮੁੰਡਾ ਸੋਮਵਾਰ ਅਤੇ ਵੀਰਵਾਰ ਨੂੰ ਕੇਸਰੀ ਦਸਤਾਰ ਸਜਾ ਕੇ ਨਾ ਆਉਂਦਾ ਤਾਂ ਪਹਿਲਾਂ ਉਸ ਨੂੰ ਦਫ਼ਤਰ ਲਿਜਾ ਕੇ ਜ਼ੁਬਾਨੀ ਕਲਾਮੀ ਸਮਝਾਇਆ ਜਾਂਦਾ। ਜੇ ਫੇਰ ਵੀ ਨਹੀਂ ਮੰਨਦਾ ਤਾਂ ਬਿਕਰਮ ਸਿੰਘ ਬਿੱਕਰ ਦਾ ਪਟਾ ਆਪਣਾ ਜੌਹਰ ਦਿਖਾਉਂਦਾ।